ਸਾਂਭ ਲਓ, ਰਗੜੇ ਜਾਓਗੇ ਬਹੁਤ ਭੈੜੇ। ਮੈਂ ਸਾਨੂੰ ਪਤਾ ਹੈ, ਮੈਨੂੰ ਤਾਂ ਪਤਾ ਆ ਕਿ ਜਿਹੜੇ ਗੋਰਿਆਂ ਦੇ ਧੱਕੇ ਖਾ ਰਹੇ ਨੇ, ਉਹ ਇੱਥੇ ਆ ਕੇ ਕੰਮ ਕਰਨਗੇ, ਤੇ ਜਿਹੜੇ ਇੱਥੇ ਬੈਠੇ ਆ ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਯਾਰ। ਮੈਂ ਸਵੇਰੇ ਉੱਠਿਆ ਵੀ ਨਹੀਂ ਸੀ ਤੇ ਮੇਰੇ ਬੈੱਡਰੂਮ 'ਚ ਮੇਰੇ ਆਲੇ ਦੁਆਲੇ ਪੁਲਿਸ। ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਸਰਕਾਰੇ ਇੱਕ ਗੱਲ ਤੁਸੀਂ ਕਹੀ ਸੀ ਨਾ ਕਿ ਜਿਹੜੇ ਸਾਡੇ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਨੌਜਵਾਨ ਗਏ ਆ, ਅਸੀਂ ਉਹਨਾਂ ਨੂੰ ਵੀ ਜਿਹੜੇ ਗੋਰਿਆਂ ਦੇ ਧੱਕੇ ਖਾ ਰਹੇ ਨੇ ਉਹ ਇੱਥੇ ਆ ਕੇ ਕੰਮ ਕਰਨਗੇ, ਤੇ ਜਿਹੜੇ ਇੱਥੇ ਬੈਠੇ ਆ ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਯਾਰ। ਮੇਰਾ ਕਸੂਰ ਕੀ ਹੈ? ਕੀ ਇਹ ਕਸੂਰ ਹੈ ਕਿ ਮੈਂ ਦੀਪ ਬਾਈ ਨਾਲ ਰਿਹਾ? ਮੇਰਾ ਇਹ ਕਸੂਰ ਹੈ ਕਿ ਮੈਂ ਬਾਹਰ ਵਾਲਿਆਂ ਨੂੰ ਪਿੱਟਦਾ ਵੀ ਆਪਣਾ ਪੰਜਾਬ ਸਾਂਭ ਲਓ? ਕੋਈ ਯਾਰ ਕੋਈ ਕੋਈ ਸ਼ਰਮ ਵਾਲੀ ਕੋਈ ਗੱਲ ਰਹੀ ਨਹੀਂ ਯਾਰ, ਕੋਈ ਹੱਦ ਹੋ ਗਈ ਯਾਰ। ਬੈੱਡ ਦੇ ਉੱਤੇ ਪਿਆ ਮੈਂ ਸੁੱਤਾ, ਮੇਰੀਆਂ ਫੋਟੋਆਂ ਖਿੱਚੀਆਂ ਆ ਪਿਆ ਜੀ, ਬੁਲਾਇਆ ਗਿਆ। ਜਿਹੜਾ ਮੈਂ ਕੁਝ ਦਿਨ ਪਹਿਲਾਂ ਪੋਸਟ ਵੀ ਪਾਈ ਸੀ, ਮੈਂ ਕੁਝ ਦਿਨ ਪੰਜਾਬ ਤੋਂ ਬਾਹਰ ਚੱਲਿਆ ਤੇ ਮੈਨੂੰ ਮੈਂ ਫੋਨ ਘੱਟ ਵੱਧ ਚੱਕ ਸਕਦਾ। ਮੇਰੇ ਫੋਨ ਦੀਆਂ ਲੋਕੇਸ਼ਨਾਂ ਮੰਗੀਆਂ ਗਈਆਂ ਹੁਣ ਵੀ ਤੂੰ ਜਿੱਥੇ ਜਾਣਾ ਆ ਉੱਥੇ ਲੋਕੇਸ਼ਨ ਆਪਦੀ ਪਾਉਣੀ ਆ, ਜਿੱਥੇ ਵੀ ਪੰਜਾਬ ਤੋਂ ਬਾਹਰ ਜਾਣਾ, ਜਿੱਥੇ ਵੀ ਜਾਣਾ ਆ, ਜੇ ਤੂੰ ਕਿਤੇ ਰਾਤ ਕੱਟਣੀ ਆ ਤਾਂ ਥਾਣੇ ਦੱਸ ਕੇ ਜਾਣਾ ਆ। ਯਾਰ ਕੋਈ ਪਰਸਨਲ ਲਾਈਫ ਰਹੀ ਹੈ? ਕੋਈ ਬੰਦੇ ਦੀ ਕੋਈ ਨਿੱਜੀ ਜ਼ਿੰਦਗੀ ਹੁੰਦੀ ਹੈ। ਕਸੂਰ ਕੀ ਹੈ? ਮੈਂ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਕਸੂਰ ਦੱਸ ਦਿਓ, ਕਸੂਰ ਦੱਸ ਕੇ ਫਾਹੇ ਟੰਗ ਦਿਓ, ਓਕੇ ਆ, ਮਨਜ਼ੂਰ ਆ, ਕੋਈ ਦਿੱਕਤ ਨਹੀਂ ਹੈ, ਮਰਨਾ ਪਰਮਾਤਮਾ ਨੂੰ ਜਾਣ ਦੇਣੀ ਹੈ ਜੇ ਕਸੂਰ ਹੈ। ਪਰ ਜੇ ਕਸੂਰ ਹੀ ਨਹੀਂ ਯਾਰ, ਮੈਂ ਕੋਈ ਫੀਮ ਵੇਚਦਾ, ਕੋਈ ਚਿੱਟਾ ਵੇਚਦਾ, ਮੈਂ ਕੋਈ ਕੋਈ ਗਲਤ ਗਤੀਵਿਧੀਆਂ ਦੇ ਵਿੱਚ ਸ਼ਾਮਲ ਹਾਂ, ਮੈਂ ਕੋਈ ਮੀਟਿੰਗਾਂ ਅਟੈਂਡ ਕਰ ਰਿਹਾ, ਮੈਂ ਕੋਈ ਜਥੇਬੰਦੀਆਂ ਰਨ ਕਰ ਰਿਹਾ, ਕੀ ਕਸੂਰ ਹੈ? ਇੱਕੋ ਹੀ ਕਸੂਰ ਹੈ ਕਿ ਆਪਾਂ ਵਾਲਿਆਂ ਨੂੰ ਕਹਿਣਾ ਕਿ ਉਹ ਅਠਾਰਾਂ ਸਾਲ ਤੋਂ ਲੈ ਕੇ ਤੇਈ ਸਾਲ ਦਾ ਇੱਕ ਇੱਥੇ ਜਵਾਕ ਵੀ ਨਹੀਂ ਰਿਹਾ, ਇੱਥੇ ਸਾਰੇ ਬਾਹਰ ਜਾ ਰਹੇ ਨੇ, ਉਹ ਲੋਕੋ ਬਾਹਰ ਨਾ ਜਾਓ, ਆਪਦਾ ਪੰਜਾਬ ਸਾਂਭ ਲਓ। ਇਹ ਕਸੂਰ ਹੈ ਮੇਰਾ? ਚਾਰ ਬੰਦੇ ਮੈਨੂੰ ਕੋਈ ਸੁਣਦੇ ਆ, ਮੇਰਾ ਇਹ ਕਸੂਰ ਹੈ? ਜਾਂ ਤਾਂ ਫਿਰ ਹੋਵੇ ਕਸੂਰ ਕੋਈ ਤਕੜਾ ਹੋਵੇ, ਲਾ ਦੋ ਯਾਰ ਫਾਹੇ ਟੰਗ ਦੋ, ਕੋਈ ਗੱਲ ਨਹੀਂ ਹੈ। ਤੁਸੀਂ ਸਰਕਾਰ ਦੇ ਵਿੱਚ ਵੀ ਬੰਦੇ ਹੀ ਐ, ਤੁਹਾਡੇ ਵੀ ਪਰਿਵਾਰ ਹੋਣਗੇ, ਤੁਹਾਡੇ ਕੋਈ ਜਵਾਕਾਂ ਦੇ ਨਾਲ ਉਹਨਾਂ ਨੂੰ ਇੰਨਾ ਹਰਾਸਮੈਂਟ ਕਰੇ, ਉਹਨਾਂ ਨੂੰ ਇਹ ਗੱਲ ਕਹੇ ਕਿ ਆਪਣੀਆਂ ਲੋਕੇਸ਼ਨਾਂ ਆਉਣ, ਤੁਸੀਂ ਜਿੱਥੇ ਜਾਣਾ ਆ ਸਾਨੂੰ ਦੱਸ ਕੇ ਜਾਣਾ ਆ, ਫੇਰ ਦੁੱਖ ਲੱਗੂ? ਕੋਈ ਜ਼ਿੰਦਗੀ ਹੈ, ਕੋਈ ਪਰਸਨਲ ਲਾਈਫ ਹੈ ਬੰਦੇ ਦੀ? ਆਪਣੇ ਵਾਲਿਆਂ ਨੂੰ ਸਮਝ ਨਹੀਂ ਆਉਂਦੀ। ਮੈਂ ਬਾਰ-ਬਾਰ ਕਹਿ ਰਿਹਾ, ਮੈਨੂੰ ਇਹ ਵੀ ਪਤਾ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਥ੍ਰੈਟ ਵੀ ਨੇ, ਮੈਂ ਨੂੰ ਮਰਵਾ ਵੀ ਸਕਦੇ ਨੇ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਮੈਨੂੰ ਮਰਨ ਦਾ ਕੋਈ ਡਰ ਨਹੀਂ ਆ, ਪਰ ਮੈਂ ਤੁਹਾਡੇ ਤੇ ਗੱਲ ਕਰਦਾ ਜਿਹੜੇ ਕਹਿੰਦੇ ਸੀ ਨਾ ਕਿ ਬਾਜਵਾ ਫੇਮ ਭਾਲਦਾ, ਫੇਮ ਭਾਲਦਾ, ਆਹ ਫੇਮ ਪਈ ਆ ਸਾਡੇ ਬੈੱਡਾਂ ਤੇ। ਤੁਸੀਂ ਉਹ ਲੋਕ ਹੋ ਜਿਹੜੇ ਆਹ ਫੇਮ ਵਾਲੇ ਮੈਨੂੰ ਗੱਲਾਂ ਕਰਦੇ ਸੀਗੇ, ਤੁਸੀਂ ਉਹ ਲੋਕ ਹੋ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਤੁਸੀਂ ਉਹ ਬੰਦੇ ਹੋ।
ਲੋਕੇਸ਼ਨ ਔਨ ਰੱਖਣੀ ਹੈ, ਦੱਸ ਕੇ ਜਾਣਾ ਆ, ਗੱਡੀ ਨੰਬਰ ਕੀ ਹੈ, ਘਰ ਦੀਆਂ ਫੋਟੋਆਂ, ਬੈਂਕ ਅਕਾਊਂਟ ਲੈ ਕੇ। ਫੰਡਿੰਗ ਕਿੱਥੋਂ ਆਉਂਦੀ ਹੈ ਤੈਨੂੰ? ਕੋਈ ਫੰਡਿੰਗ ਨਹੀਂ। ਮੈਂ ਕਿਹਾ ਜੀ ਫੰਡਿੰਗ ਕਿੱਥੋਂ ਆਉਣੀ ਹੈ? ਜੇ ਫੰਡਿੰਗ ਆਈ ਹੁੰਦੀ ਤਾਂ ਬੈਠੇ ਨਾ ਹੁੰਦੇ ਤੁਹਾਨੂੰ ਕਿਤੇ ਤੇ ਕਿਤੇ। ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਬਾਹਰ ਵਾਲਿਓ, ਪੰਜਾਹ ਪੰਜਾਹ ਪਰਸੈਂਟ ਸਾਡੀ ਇੱਥੇ ਪੋਪੂਲੇਸ਼ਨ ਹੋ ਚੁੱਕੀ ਹੈ ਯੂਪੀ ਬਿਹਾਰ ਵਾਲਿਆਂ ਦੀ ਨਾਲ। ਹਾਂ, ਇੱਧਰ ਨੂੰ ਮੋੜ ਲਈ। ਤੇ ਮੈਂ ਤੁਹਾਨੂੰ ਵਾਰ-ਵਾਰ ਇਹ ਕਹਿ ਰਿਹਾ, ਆਪਦਾ ਪੰਜਾਬ ਸਾਂਭ ਲਓ। ਮੈਂ ਕੋਈ ਕਿਸੇ ਨੂੰ ਭੜਕਾ ਨਹੀਂ ਰਿਹਾ ਕਿ ਤੁਸੀਂ ਇੱਥੇ ਆ ਕੇ ਐਂ ਕਰ ਦੋ, ਉਹ ਕਰ ਦੋ। ਯਾਰ, ਆਪਦੇ ਘਰਾਂ ਦੇ ਜਿਹੜੇ ਤੁਹਾਡੇ ਲੱਗੇ ਜਿੰਦੇ ਆ ਉਹ ਖੋਲੋ, ਆਪਦੇ ਜਵਾਕ ਸੰਭਾਲੋ। ਬਹੁਤ ਔਖਾ ਹੋ ਗਿਆ ਆ ਇੱਥੇ, ਇਹ ਕੰਮ ਹੋ ਚੁੱਕਿਆ ਆ, ਸ਼ੁਰੂ ਹੋ ਚੁੱਕਿਆ ਆ, ਤੁਹਾਨੂੰ ਦਿਖ ਨਹੀਂ ਰਿਹਾ। ਇਹ ਗੱਲ ਕਹਿ ਰਹੇ ਨੇ ਕਿ ਜਿਹੜੇ ਅਠਾਰਾਂ ਤੋਂ ਲੈ ਕੇ ਆ ਜਿਹੜੇ ਆਈਲੈਟਸ ਕਰਦੇ ਆ, ਚਲੋ ਜਿਨ੍ਹਾਂ ਕੋਲ ਪੈਸੇ ਵੀ ਨਹੀਂ ਆ, ਅਸੀਂ ਉਹਨਾਂ ਨੂੰ ਵੀ ਲੋਨ ਦਿੰਨੇ ਆ ਤੇ ਤੁਸੀਂ ਇੱਥੋਂ ਨਿਕਲੋ ਬਸ। ਤੇ ਜਿਹੜੇ ਮਾੜੇ ਮੋਟੇ ਕੋਈ ਸਾਡੇ ਵਰਗੇ ਬੋਲਦੇ ਆ ਤੇ ਉਹਨਾਂ ਨੂੰ ਐਂ ਦੱਬਣ ਨੂੰ ਫਿਰਦੇ ਆ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਆ, ਆਪਦੇ ਇੱਧਰ ਝਾਤੀ ਮਾਰ ਲਓ, ਆਹ ਦੇਖ ਲਓ, ਆਹ ਕੁਝ ਹੋ ਰਿਹਾ ਆਉਣ ਵਾਲੇ ਟਾਈਮਾਂ ਦੇ ਵਿੱਚ ਹੋਟੀ ਵੀ। ਮੈਂ ਨਹੀਂ ਕਹਿੰਦਾ ਤੁਸੀਂ ਇੱਥੇ ਆ ਕੇ ਬੋਲੋ, ਨਹੀਂ ਹਿੰਮਤ ਹੈਗੀ ਨਾ ਬੋਲੋ, ਕੋਈ ਦਿੱਕਤ ਨਹੀਂ, ਪਰ ਆਪਦਾ ਪੰਜਾਬ ਸਾਂਭੋ, ਆਪਦੇ ਘਰ ਸਾਂਭੋ। ਮੈਨੂੰ ਲੱਗਿਆ ਕਿ ਮੈਂ ਤੁਹਾਨੂੰ ਦੱਸਾਂ, ਜਿਹੜੇ ਜਿਹੜੇ ਇਹ ਸੋਚਦੇ ਆ ਨਾ ਕਿ ਪਤਾ ਨਹੀਂ ਕੀ ਕੁਛ ਅਸੀਂ ਬਣਾਈ ਬੈਠੇ ਆ, ਕੀ ਕੁਛ ਕਰੀ ਬੈਠੇ ਆ, ਤੇਰੀ ਜ਼ਮੀਨ ਕਿੰਨੀ ਹੈ, ਅਕਾਊਂਟ ਬੈਂਕ, ਤੇਰੇ ਮਾਮੇ ਮਾਸੀਆਂ ਭੂਆ ਫੁੱਫੜ ਕਿੱਥੇ ਕਿੱਥੇ ਕੀ ਕੀ ਸਭ ਹੈ। ਫਿਰ ਉਹਨਾਂ ਨੇ ਕਿਹਾ ਨੰਬਰ ਸੇਵ ਕਰੋ, ਅਸੀਂ ਤੇਰਾ ਸਟੇਟਸ ਚੈੱਕ ਕਰਨਾ ਆ, ਅੱਗੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਆ, ਉਹਨੂੰ ਕਿਉਂ ਕਰ ਕੀ ਰਹੇ ਆ ਅਸੀਂ? ਸਰਕਾਰ ਨੂੰ ਇਹ ਪੁੱਛਦਾ, ਸਰਕਾਰ ਦੇ ਵਿੱਚ ਜਿਹੜੇ ਆ ਨੁਮਾਇੰਦੇ ਉਹਨਾਂ ਦੇ ਐਮਐਲਏ ਐਮਪੀਜ਼, ਮੈਂ ਉਹਨਾਂ ਨੂੰ ਪੁੱਛਦਾ ਯਾਰ ਕੋਈ ਕਸੂਰ ਹੋਵੇ ਤਾਂ ਫਾਹੇ ਟੰਗ ਦੋ, ਕੋਈ ਕਸੂਰ ਤਾਂ ਹੋਵੇ। ਕੀ ਕਰ ਰਹੇ ਹਾਂ? ਆਪਣੇ ਵਾਲਿਆਂ ਨੂੰ ਆਵਾਜ਼ ਮਾਰ ਰਹੇ ਆ ਨਾ, ਸਾਡੇ ਵਾਲੇ ਉੱਥੇ ਧੱਕੇ ਖਾ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਕਹਿ ਰਹੇ ਆ ਨਾ। ਤੇ ਜੇ ਅਸੀਂ ਕਿਤੇ ਜਾਂਦੇ ਆਉਂਦੇ ਆ, ਕੋਈ ਸਾਡੀ ਪਰਸਨਲ ਜ਼ਿੰਦਗੀ ਵੀ ਹੈ ਯਾਰ। ਸਾਂਭ ਲਓ ਆਪਣੇ ਪੰਜਾਬ ਨੂੰ, ਮੁੜ ਕੇ ਤੁਸੀਂ ਭੋਗਾਂ ਤੇ ਬਰਸੀਆਂ ਤੇ ਆਉਣ ਵਾਲੇ ਹੋ, ਸਮਝਦੇ ਗੱਲ ਨੂੰ? ਮੁੜ ਕੇ ਚਾਰ ਦਿਨ ਰੋ ਲਿਆ, ਲਾ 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 ਲਾ, ਬਸ ਗੱਲ ਖਤਮ, that's it. ਤੇਰੇ ਜਿਗਰੀ ਯਾਰ ਕਿੰਨੇ ਆ? ਜਿਗਰੀ ਯਾਰ ਕਿਹੜਾ? ਜਿਹੜੇ ਜਿਹੜਾ ਕੋਈ ਜਿਹੜਾ ਕੋਈ ਜ਼ਿੰਦਗੀ ਦੇ ਵਿੱਚ ਸੀਗਾ ਉਹ ਤਾਂ ਖਾ ਖਾ ਸੌਹਾਂ ਮੁੱਕਰ ਗਏ। ਹਾਂ, ਆਹ ਧੱਕੇ ਖਾਂਦੇ ਫਿਰਦੇ ਆ ਰੋਡਾਂ ਤੇ। ਕਿੱਥੇ ਜਾਣਾ ਆ, ਉੱਥੇ ਦੀ ਲੋਕੇਸ਼ਨ ਸੈਂਡ ਕਰੋ, ਜੇ ਚੇਤਾ ਭੁੱਲ ਗਿਆ ਫੇਰ ਸਿਆਪਾ, ਫੋਨ ਬੰਦੇ ਦਾ ਊਂ ਬੰਦ ਹੋ ਜੇ ਤਾਂ ਸਿਆਪਾ। ਸਾਂਭ ਲਓ, ਰਗੜੇ ਜਾਓਗੇ ਬਹੁਤ ਭੈੜੇ। ਮੈਂ ਸਾਨੂੰ ਪਤਾ ਹੈ, ਮੈਨੂੰ ਤਾਂ ਪਤਾ ਆ ਮੌਤ ਹੈ ਆ, ਪਰ ਕਸੂਰ ਕੋਈ ਨਹੀਂ, ਇੱਕ ਤੁੱਕੀ ਦਾ ਕਸੂਰ ਨਹੀਂ।
ਲਾਹਨਤਾਂ ਉਹਨਾਂ ਲੋਕਾਂ ਤੇ ਜਿਹੜੇ ਕਮੈਂਟਾਂ ਦੇ ਵਿੱਚ ਇਹ ਕਹਿੰਦੇ ਆ ਵੀ ਤੂੰ ਫੇਮ ਭਾਲਦਾ। ਆ ਜਾਓ ਇੱਕ ਦਿਨ ਲਈਏ, ਫੇਮ ਦੇ ਦੇਣਾ ਮੈਂ ਆਪਦੇ ਵਾਲੇ ਪੇਜ ਤੋਂ ਹੀ। ਹੋ ਘੰਟਾ ਨਹੀਂ ਚੱਲਣਾ। ਸਤਿ ਸ੍ਰੀ ਅਕਾਲ।